ਨਹੀਂ ਆਉਂਦੀ ਨਾ? ਤੁਸੀਂ ਸੋਚ ਕੇ ਦੇਖੋ ਵੀ ਜੇ ਕਿਤੇ ਬਾਣੀ ਆਪਾਂ ਕੋਲ ਇੰਨੀਆਂ ਭਾਸ਼ਾਵਾਂ ਦੇ ਤੁਸੀਂ ਆਪਾਂ ਕਿਵੇਂ ਪੜ੍ਹਦੇ ਹੋ?
ਨਹੀਂ ਪੜ੍ਹ ਸਕਦੇ।
ਨਹੀਂ ਪੜ੍ਹ ਸਕਦੇ ਨਾ? ਫਿਰ ਕਿਰਪਾ ਕਿਹਦੀ ਹੋਈ?
ਗੁਰੂ ਨਾਨਕ ਦੇਵ ਜੀ ਦੀ।
ਨਾ।
ਗੁਰੂ ਅਮਰਦਾਸ ਜੀ।
ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਤਿਆਰ ਕਰੀ।
ਅੰਗਦ ਦੇਵ। ਹਾਂ।
ਠੀਕ ਹੈ, ਜਿਹੜੀ ਗੁਰਮੁਖੀ ਲਿਪੀ ਹੈ, ਇਹ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਤਿਆਰ ਕਰੀ ਸੀ।
ਗੁਰੂ ਅੰਗਦ ਦੇਵ ਜੀ ਨਾਲ
ਉਸ ਕਰਕੇ ਕਰੀ ਸੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸਿੱਖਾਂ ਦਾ ਪਤਾ ਸੀ ਵੀ ਬਣਾਈ ਕਿਹਨੇ। ਸਿੱਖਣ ਸੁੱਖਣ ਵਾਲਾ ਕੰਮ ਤਾਂ ਹੈ ਨਹੀਂ ਇਹਨਾਂ ਕੋਲ, ਕੱਲੇ ਗੱਲੇ ਹੀ ਨੇ। ਆਹ ਦੇਖ ਲਓ ਕਿੰਨੇ ਕਾ ਬੈਠੇ ਆ ਆਪਾਂ ਸਿੱਖਣ ਵਾਲੇ। ਹੈਗੇ ਕੀ ਗੱਲ? ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਸਿੱਖਣ ਆਏ ਨੇ ਤਾਂ।
ਸਾਡੇ ਕੋਲ ਸਿੱਖਣ ਵਾਲਾ ਕੰਮ ਨਹੀਂ ਹੈਗਾ। ਆ ਤੁਸੀਂ ਇੰਨੇ ਜਣੇ ਬੈਠੇ ਹੋ, ਸਿੱਖਣ ਆਏ ਹੋ, ਬਾਕੀ ਪਿੰਡ 'ਚ ਕਿੰਨੇ ਵਾਸਤੇ ਆ ਹੈਗਾ? ਜੇ ਤੁਸੀਂ ਕਹਿੰਦੇ ਨਾ ਵੀ ਆ ਜਾ ਕੋਈ ਟਾਈਮ ਹੀ ਨਹੀਂ ਹੋਗਾ ਜੀ, ਕੀ ਕਰੀਏ, ਕੰਮ ਹੀ ਬੜੇ ਹੈਗੇ ਲੈ ਨਾ ਡੱਕਾ ਤੋੜਨਾ ਨਹੀਂ। ਦੇਖੋ ਕਿੰਨੇ ਤਕੜੇ ਵਿਦਵਾਨ ਸੀ ਗੁਰੂ ਸਾਹਿਬ ਜੀ। ਠੀਕ ਹੈ, ਮੈਂ ਤੁਹਾਨੂੰ ਥੋੜਾ ਥੋੜਾ ਦੱਸਾਂਗਾ ਅੱਗੇ। ਠੀਕ ਹੈ, ਦੇਖੋ ਤੁਸੀਂ ਦੇਖੋ ਆਪਾਂ ਮੁਹਾਰਨੀ ਪੜ੍ਹੀ ਹੈ ਨਾ, ਆ ਕੀ ਹੈ?
ਅ।
ਕੀ ਹੈਗਾ ਹੈ? ਅ। ਇਹਨੂੰ ਕੀ ਬੋਲਦਾ ਸੀ? ਅ। ਕੀ ਬੋਲਦੇ ਆ?
ਅ।
ਤੇ ਹਿੰਦੀ ਚ ਕਹਿੰਦੇ ਆ?
ਅ।
ਇਹਦਾ ਮਤਲਬ ਹਿੰਦੀ ਵੀ ਨਹੀਂ ਆਉਂਦੀ।
ਆ।
ਐੜੇ ਨੂੰ ਤਾਂ ਅ ਕਹਿੰਦੇ ਨੇ।
ਆ ਇਹ ਕਹਿੰਦੇ ਆ ਅ। ਕੀ ਕਹਿੰਦੇ ਆ?
ਅ।
ਅ ਕਹਿੰਦੇ ਆ ਨਾ? ਤੇ ਆਪਾਂ ਕੀ ਕਹਿੰਦੇ ਆ?
ਅ।
ਅ। ਇਹਦੇ ਵਿੱਚੋਂ ਹੀ ਹਿੰਦੀ ਨਿਕਲਦੀ ਪਈ ਹੈ। ਕ, ਖ, ਗ, ਕ, ਪਹਿਲੇ ਅੱਖਰ ਸਾਰੇ ਇਹਦੇ ਹੀ।
ਚੱਕੋ, ਗੁਰਮੁਖੀ ਚੋਂ ਨਿਕਲਦੇ ਆ, ਫਕਰ ਮਹਿਸੂਸ ਕਰਿਆ ਕਰੋ।
ਗੁਰਮੁਖੀ ਇੰਨੀ ਕੁ ਸੋਹਣੀ, ਮੈਂ ਤਾਂ ਕਹਿ ਰਿਹਾ ਕਿ ਗੁਰਮੁਖੀ ਇੰਨੀ ਕੁ ਸੋਹਣੀ ਤਿਆਰ ਕੀਤੀ ਹੋਈ ਨਾ, ਬਾਕੀ ਲੈਂਗੁਏਜ ਸਾਰੀ ਨਿਕਲਦੀਆਂ ਪਈਆਂ। ਅਜੇ ਫਾਰਸੀ ਅਰਬੀ ਦੀ ਗੱਲ ਕਰਨੀ ਆ।
ਠੀਕ ਹੈ ਜੀ।
ਪਰ ਸਮਾਂ ਨਹੀਂ ਹੈਗਾ।
ਕੋਈ ਨੀ, ਸਮਾਂ ਦੇਵਾਂਗੇ 2 ਘੰਟਿਆਂ ਦਾ ਤੁਹਾਨੂੰ ਫਿਰ ਕਦੇ।
ਆਪਾਂ ਚਲੋ ਇਹ ਤਾਂ ਹੋ ਗਿਆ ਜੀ ਆਪਣਾ, ਉਚਾਰਨ ਦੀ ਗੱਲ ਕਰੀਏ ਆਪਾਂ।
ਹਾਂਜੀ।
ਸਕੂਲ ਵਾਲੀ ਫੀਲਿੰਗ ਆ ਰਹੀ ਹੈ।
ਉਹ ਆਪਾਂ ਕਰਦੇ ਆ।
ਸਕੂਲ ਵਾਲੀ ਫੀਲਿੰਗ ਆ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਉਚਾਰਨ ਦੀ ਗੱਲ ਕਰ ਉਚਾਰਨ ਬਿਲਕੁਲ ਜਿਹੜਾ ਹੈਗਾ ਇਹ ਕੌਣ ਕਰਕੇ ਸੁਣਾਏਗਾ ਜੀ ਉਚਾਰਨ?
ਮੈਂ ਸਕੂਲ ਵਾਲੀ ਫੀਲਿੰਗ ਆ ਰਹੀ ਹੈ। ਇੱਕ
ਇੱਕ ਓੰਕਾਰ। ਇੱਕ ਗਿਣਤੀ ਦਾ ਅੱਖਰ।
ਸਾਰੇ ਦੇ ਵੱਖਰੇ ਵੱਖਰੇ ਬੋਲੀ ਜਾਂਦੇ।
ਇੱਕ ਓੰਕਾਰ। ਇੱਕ ਗਿਣਤੀ ਦਾ ਅੱਖਰ, ਓੰ ਬ੍ਰਹਮ ਕਾਰ, ਮਤਲਬ ਇੱਕ ਲੈ ਵਿੱਚ ਇੱਕ ਤਾਰ ਚੱਲ ਰਿਹਾ। ਇੱਕ ਓੰਕਾਰ।
ਤੁਸੀਂ ਬ੍ਰਹਮ ਕਿਉਂ ਕਹਿੰਦੇ ਹੋ?
ਹਾਂਜੀ।
ਬ੍ਰਹਮ ਕਿਉਂ ਕਹਿੰਦੇ ਹੋ? ਦੱਸਿਓ।
ਬ੍ਰਹਮ, ਬ੍ਰਹਮ।
ਹਾਂ, ਬ੍ਰਹਮ ਕਿਉਂ ਕਹਿੰਦੇ?
ਨਾ ਨਾ, ਬ੍ਰਹਮ ਬਿਨਾਂ ਦਲਾਵਾਂ ਮੈਂ ਤਾਂ ਮੂੰਹ ਸੁਕਾ ਲੈਂਦੀ ਇਹਨੂੰ। ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਮਸਾਂ ਕਹਿਣ ਲਾਇਆ ਮੈਂ।
ਨਹੀਂ, ਮੈਂ ਉਹ ਕਹਿੰਦਾ ਤੁਸੀਂ ਕਿਉਂ ਕਹਿੰਦੇ ਹੋ?
ਨਾ, ਨਾ, ਬ੍ਰਹਮ।
ਇਹਦੇ ਅਰਥ ਕਰ ਰਹੇ ਹੋ ਨਾ, ਤੁਸੀਂ ਇੱਕ ਪਰਮਾਤਮਾ ਕਹਿੰਦੇ ਹੋ, ਹੋਰ ਕਹਿੰਦੇ ਹੋ, ਬ੍ਰਹਮ ਕਿਉਂ ਕਹਿੰਦੇ ਹੋ?
ਇੱਕ ਬ੍ਰਹਮ, ਇੱਕ ਪਰਮਾਤਮਾ।
ਕਿਉਂ ਕਹਿੰਦੇ ਹੋ?
ਪਰਮਾਤਮਾ ਇੱਕੋ ਹੀ ਆ, ਚਾਹੇ ਮੁਸਲਮਾਨ ਕਹਿ ਲਓ, ਚਾਹੇ ਹਿੰਦੂ ਕਹਿ ਲੈ, ਕੋਈ ਰਾਮ ਅੱਲਾ ਕਹਿ ਲੈ, ਇੱਕ ਆ ਪਰਮਾਤਮਾ।
ਲਓ, ਬੜੇ ਧਿਆਨ ਨਾਲ ਸੁਣਿਓ। ਹੁਣ ਮੈਨੂੰ ਅਰਥ ਕਰਨੇ ਪੈਣੇ ਆ, ਭੈਣ ਬੈਠੀ ਆ, ਠੀਕ ਹੈ, ਇਹਦੇ ਹੁਣ ਅਰਥ ਵੀ ਕਰਨੇ ਪੈਣੇ ਨਾਲ। ਉਚਾਰਨ ਦੀ ਗੱਲ ਤਾਂ ਆਪਾਂ ਫਿਰ ਕਰਦੇ ਆ, ਚਲੋ ਪਹਿਲਾਂ ਉਚਾਰਨ ਦੀ ਗੱਲ ਕਰਦੇ ਆ। ਆਹ ਦੇਖੋ ਜੀ, ਸੌਖਾ ਉਚਾਰਨ ਮੈਂ ਲਿਖਣ ਲੱਗਿਆ।
ਠੀਕ ਹੈ ਜੀ। ਇੱਕ ਪਲੱਸ ਓ
ਪਲੱਸ ਕਾ
ਪਲੱਸ ਅੰਗ ਪਲੱਸ ਕਾ।
ਅੰਗ
ਇਹ ਗੱਲ ਧਿਆਨ ਰੱਖੋ ਵੀ ਬੋਲਣਾ ਕਿਵੇਂ। ਇਹ ਤਾਂ ਸਿਰਫ ਆਪਣਾ ਗਿਣਤੀ ਦਾ ਜਿਹੜਾ ਅਸੀਂ ਅੱਖਰ ਬੋਲਦੇ ਆ ਇੱਕ, ਠੀਕ ਹੈ ਜੀ। ਇਹ ਅਸੀਂ ਇੰਗਲਿਸ਼ ਦੀ ਓ ਬੋਲਦੇ ਆ। ਮੈਂ ਸੌਖਾ ਤਰੀਕਾ ਦੱਸ ਰਿਹਾ ਤੁਹਾਨੂੰ ਉਚਾਰਨ ਕਰਨ ਦਾ, ਬੜੇ ਧਿਆਨ ਨਾਲ ਸੁਣਿਓ। ਇੰਗਲਿਸ਼ 'ਚ ਅਸੀਂ ਕੀ ਬੋਲਦੇ ਆ? ਓ। ਕੀ ਬੋਲਦੇ ਆ? ਓ। ਇਹਨੂੰ ਅਸੀਂ ਬੋਲਣਾਗਾ ਜਿਹੜਾ ਪਹਿਲਾਂ ਦੱਸਿਆ ਸੀ ਮੈਂ, ਕੀ ਦੱਸਿਆ ਸੀਗਾ? ਅੰਗ। ਇਹਨੂੰ ਕਾਰ ਤੇ ਕਾਰ ਹੀ ਬੋਲਣਾ, ਠੀਕ ਹੈ। ਹੁਣ ਸਮਝ ਲੱਗ ਗਈ ਹੈ?
ਦੂਸਰੇ ਤਰ੍ਹਾਂ ਵੀ ਸਮਝਾਉਂਦਾ ਜੀ ਵੀ ਏਕ ਅੱਖਰੀ ਵਿੱਦਿਆ, ਗਿਣਤ ਵਿੱਦਿਆ।
ਹਾਂ, ਲਿਖਤਾ ਜੀ, ਤੁਸੀਂ ਕਿਹੜੇ ਬੱਚੇ ਹੋ?
ਠੀਕ।
ਹਾਂ, ਤੇ ਗਿਣਤੀ ਵਿੱਚ।
ਇਹਨਾਂ ਨੂੰ ਬੋਲ ਕੇ ਦੱਸ ਦਿਓ।
ਹਾਂਜੀ, ਬੜੇ ਧਿਆਨ ਨਾਲ ਸੁਣਿਓ। ਮੈਂ ਪਹਿਲਾਂ ਬੋਲਿਆ ਸੀਗਾ ਇੱਕ, ਇੱਕ ਗਿਣਤੀ ਦਾ ਆਪਾਂ ਲਿਖ ਦਿੱਤਾ, ਉਹ ਆਪਾਂ ਇੰਗਲਿਸ਼ ਦੀ ਉਹ ਲਿਖ ਦਿੱਤੀ ਹੈ। ਇਹ ਸੌਖਾ ਤਰੀਕਾ ਉਚਾਰਨ ਦਾ ਹੈਗਾ। ਜਿਹੜਾ ਅੰਗ ਲਿਖਿਆ ਮੈਂ ਇੱਥੇ ਥੱਲੇ ਲਿਖਤਾ ਆੜੇ ਟਿੱਪੀ ਊ ਅੰਗ। ਕੀ ਲਿਖਤਾ? ਅੰਗ। ਇਹਨੂੰ ਅੰਗ ਨਹੀਂ ਕਹਿਣਾ। ਅਸੀਂ ਬੋਲਦੇ ਹਾਂ ਇੱਕ ਓੰਕਾਰ, ਇੱਕ ਓ ਅੰਗ ਅੰਗ। ਇਹਨੂੰ ਮੇਰੇ ਤੋਂ ਤਾਂ ਬੋਲਿਆ ਨਹੀਂ ਜਾਂਦਾ ਅੰਗ, ਕਿਉਂਕਿ ਮੇਰੇ ਤਾਂ ਮੂੰਹ ਟੇਢਾ ਹੈ। ਇਹਨੂੰ ਅੰਗ ਬੋਲਣਾ, ਠੀਕ ਹੈ? ਅੰਗ ਕਾ। ਹੁਣ ਤੁਸੀਂ ਇਹ ਸੋਚੋ ਵੀ ਇਹਨੂੰ ਏਦਾਂ ਕਿਉਂ ਬੋਲਣਾ, ਇਹ ਗੁਰੂ ਸਾਹਿਬ ਨੇ ਕਿਉਂ ਲਿਖਿਆ?
ਆ ਸੁਣੋ ਧਿਆਨ ਨਾਲ ਹੁਣ।
ਇਹ ਸਾਨੂੰ ਬੋਲਣ ਵਾਸਤੇ ਕਿਉਂ ਕਿਹਾ? ਦੱਸ ਸਕਦੇ ਮੈਂ ਦੱਸ ਦਿਆਂ ਰਹਿਣ ਦੀ?
ਦੱਸੋ ਜੀ, ਦੱਸੋ।
ਅੱਖਾਂ ਬੰਦ ਕਰੋ। ਮੈਂ ਅੱਖਾਂ ਬੰਦ ਕਰਕੇ ਪਤਾ ਲੱਗਣਾ।
ਪਰਮਾਤਮਾ।
ਝਾਕਣਾ ਨਹੀਂ ਇੱਧਰ ਉੱਧਰ ਆਪਾਂ। ਅੱਖਾਂ ਬੰਦ ਕਰੋ ਸਾਰੇ। ਪਹਿਲਾਂ ਮੈਂ ਬੋਲਾਂਗਾ ਫਿਰ ਤੁਸੀਂ ਬੋਲਣਾ, ਠੀਕ ਹੈ? ਲਓ ਜੀ, ਆ ਬੋਲਾਂਗੇ, ਇੱਧਰ ਉੱਧਰ ਦੇਖਣਾ ਅੱਖਾਂ।
ਕਰੋ ਅੱਖਾਂ ਬੰਦ, ਹੁਕਮ ਮੰਨੋ।
ਇੱਕ ਓੰਕਾਰ,
ਇੱਕ ਓੰਕਾਰ, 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 ਇੱਕ ਓੰਕਾਰ, ਇੱਕ ਓੰਕਾਰ,
ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ।
ਇੱਕ ਓੰਕਾਰ।
ਅੱਖਾਂ ਖੋਲ੍ਹੋ। ਕੁਝ ਮਹਿਸੂਸ ਹੋਇਆ? ਕੁਝ ਨਹੀਂ ਹੋਇਆ?
ਇੱਕ ਓੰਕਾਰ ਮਹਿਸੂਸ ਹੋਇਆ।
ਕੁਛ ਵੀ ਹੋਇਆ ਕੁਛ? ਨਹੀਂ ਹੋਇਆ ਨਾ? ਹੁਣ ਹੋਊ, ਹੁਣ ਆਪਾਂ ਨੂੰ ਸਹੀ ਹੋਣਾ, ਠੀਕ ਹੈ? ਬਸ ਆਹੀ ਫਰਕ ਹੈ। ਹੁਣ ਅੱਖਾਂ ਬੰਦ ਕਰ ਦੁਬਾਰਾ ਫਿਰ। ਹੁਣ ਮੇਰੇ ਨਾਲ ਬੋਲੋ, ਠੀਕ ਹੈ? ਉੱਚੀ ਆਵਾਜ਼ 'ਚ। ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ। ਇੱਕ ਓੰਕਾਰ। ਇੱਕ ਓੰਕਾਰ। ਜੇ ਤੁਸੀਂ ਤਾਂ ਬੋਲੋ ਨਾ, ਮਨ ਨੂੰ ਸ਼ਾਂਤੀ ਮਹਿਸੂਸ ਹੋਏਗੀ। ਸਾਡੇ ਉਚਾਰਨ ਦੇ ਵਿੱਚ ਫਰਕ ਹੈ। ਤੁਸੀਂ ਇਹਨੂੰ ਸਹੀ ਢੰਗ ਨਾਲ ਉਚਾਰਨ ਕਰ ਲਓ ਤਾਂ ਜਿਹੜੇ ਕਹਿੰਦੇ ਨਾ ਸਾਡਾ ਮਨ ਨਹੀਂ ਲੱਗਦਾ, ਮਨ ਟਿਕਦਾ ਨਹੀਂ, ਉਹਦਾ ਕਾਰਨ ਹੀ ਹੈ। ਆਪਾਂ ਪਹਿਲਾਂ ਉਚਾਰਨ ਕਰਿਆ ਸੀਗਾ, ਕੋਈ ਮਹਿਸੂਸ ਨਹੀਂ ਹੋਇਆ। ਹੁਣ ਤੁਹਾਨੂੰ ਐਂ ਨਹੀਂ ਲੱਗਿਆ ਵੀ ਇਕਾਗਰਤਾ ਹੋਣੀ ਸ਼ੁਰੂ ਹੋ ਗਈ। ਇੱਕ ਧੁਨੀ ਜਿਹੜੀ ਹੈਗੀ ਹੈ ਨਾ, ਤੇ ਧੁਨੀ 'ਚ ਆਪਣੀ ਸੁਰਤ ਜੋੜ ਕੇ, ਧੁਨੀ 'ਚ ਸੁਰਤ ਜੋੜ ਕੇ। ਹੁਣ ਬੜੇ ਧਿਆਨ ਨਾਲ ਸੁਣੋ, ਮੈਂ ਇਹਦੇ ਅਰਥ ਕਰਨ ਲੱਗਿਆ।
ਕੀ?
ਉਹਨਾਂ ਦਾ ਫੋਨ।
ਨਾ ਮੇਰੇ।
ਇਹਦੇ ਅਰਥ ਕੀ ਨੇ? ਬੜੇ ਸੌਖੇ ਅਰਥ ਹੈਗੇ ਆ। ਇਹਦੇ ਅਰਥ ਕੀ ਹੈ ਵੀ ਪਰਮਾਤਮਾ ਸਿੱਧੇ ਬੋਲਣਾ, ਪਰਮਾਤਮਾ ਇੱਕ ਹੈ।
ਇੱਕ
ਕਿਹੜਾ ਪਰਮਾਤਮਾ? ਉਹ। ਕਿਹੜਾ ਪਰਮਾਤਮਾ? ਉਹ। ਇੱਕ ਨਾ ਸ਼ਬਦ ਪੜ੍ਹਦੇ ਹਾਂ ਅਸੀਂ, ਲਿਖਿਆ ਹੁੰਦਾ ਸੋ ਹੰ, ਸੋ ਸੋ, ਇਹਨੂੰ ਤੋੜ ਕੇ ਲਿਖ ਲਓ, ਸੋ ਪਲੱਸ ਹੰ।
ਹਾਂ।
ਇਹਦਾ ਸੋ ਦਾ ਅਰਥ ਹੁੰਦਾ ਹੈ ਉਹ, ਠੀਕ ਹੈ, ਹੰਗ ਦਾ ਅਰਥ ਹੁੰਦਾ ਹੰਕਾਰ। ਕੀ ਹੁੰਦਾ ਗਾ? ਹੰਕਾਰ। ਹੁਣ ਜਾਂ ਇਹਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ, ਹੰਗ ਦਾ ਅਰਥ ਹੰਕਾਰ ਮੀਨ ਮੈਂ, ਹੰਕਾਰ ਮੀਨ ਮੈਂ, ਮੈਂ ਤੇ ਉਹ, ਉਹ ਤੇ ਫਿਰ ਬੋਲੋ, ਮੈਂ ਤੇ ਉਹ, ਉਹ ਤੇ ਮੈਂ, ਠੀਕ ਹੈ।
ਮੈਂ।
ਅਸੀਂ ਉਹਦੀ ਅੰਸ਼ ਹਾਂ ਨਾ।
ਹਾਂਜੀ।
ਸਾਨੂੰ ਪੈਦਾ ਕਿਹਨੇ ਕਰਿਆ?
ਉਹਨੇ।
ਕਿਹਨੇ? ਉਹਨੇ। ਕਿਹੜੇ ਨੇ?
ਇੱਕ ਓੰਕਾਰ, ਇੱਕ ਨੇ, ਇੱਕ ਪਰਮਾਤਮਾ ਨੇ।
ਹਾਂ, ਸਾਨੂੰ ਆ ਦੇਖੋ ਅਸੀਂ ਆ ਅੰਗ, ਕੀ ਆਂਗੇ ਅਸੀਂ?
ਮੈਂ।
ਅੰਗ। ਅੰਗ ਦਾ ਮਤਲਬ ਹੁੰਦਾ ਮੈਂ, ਜਾਂ ਇਹਨੂੰ ਸੌਖਾ ਲੈ ਲਓ ਵੀ ਅੰਗ। ਕੀ ਕਹਿੰਦੇ ਅਸੀਂ?
ਅੰਗ।
ਗੁਰੂ ਸਾਡਾ ਅੰਗ ਆ ਤੇ ਅਸੀਂ
ਉਹਦੇ ਅੰਗ।
ਦੁਕਾਲੰ ਪ੍ਰਵਾਸੀ ਦਿਆਲੰ ਸਦਾ ਅੰਗ ਸੰਗੇ ਅਸੀਂ ਉਹਦੇ ਅੰਗ ਹੈਗੇ ਕਿ ਨਹੀਂ ਹੈਗੇ?
ਸਰੂਪੇ। ਅਭੰਗੰ ਹਾਂਜੀ।
ਤੇ ਇਹ ਅੰਗ ਕਿਹਦਾ ਗਾ? ਉਹਦਾ। ਉਹਦਾ ਕਿਹਦਾ?
ਇੱਕ ਦਾ।
ਅਰਥ ਸਪਸ਼ਟ ਹੋ ਰਹੇ ਆ?
ਹਾਂਜੀ।
ਤੁਸੀਂ ਇੱਕ ਗੱਲ ਯਾਦ ਰੱਖੋ, ਕੱਲੇ ਇਹਦੇ ਅਰਥ ਕਰਨ ਵਾਸਤੇ ਪੂਰਾ ਸਹੀ ਘੰਟਾ ਲੱਗ ਜਾਂਦਾ, ਇਹਨੂੰ ਸਪਸ਼ਟ ਕਰਨਾ ਹੋਵੇ। ਅਸੀਂ ਕਹਿ ਕੇ ਲੰਘ ਜਾਂਦੇ ਆ।
ਮਸਕੀਨ ਜੀ ਮਸਕੀਨ ਜੀ ਨੂੰ 3 ਦਿਨ ਲੱਗ ਗਏ ਸੀ।
ਵੀ ਅਸੀਂ ਲੰਘ ਜਾਂਦੇ ਆ ਵੀ ਹਾਂਜੀ ਬਸ ਹੋ ਗਿਆ।
ਆਹ ਗੱਲ ਬਣੀ।
ਠੀਕ ਹੈ, ਇਹ ਗੱਲ ਬੜੇ ਧਿਆਨ ਨਾਲ ਸੁਣਿਓ। ਆਪਾਂ ਗੱਲ ਕਰ ਰਹੇ ਸੀ ਵੀ ਇਹ ਮੈਂ ਹੈਗਾ, ਇਹ ਕਹਿਣਾ ਉਹ ਕੌਣ? ਪਰਮਾਤਮਾ ਅਕਾਲ ਪੁਰਖ। ਕਾਰ, ਕਾਰ ਮੀਨ ਪਸਾਰਾ, ਕਾਰ ਮੀਨ ਅਸੀਂ ਉਹਦੇ ਪਸਾਰੇ 'ਚ ਰਹਿ ਰਹੇ ਹਾਂ, ਅਸੀਂ ਉਹਦੇ ਪਸਾਰੇ 'ਚ।
ਸਾਰਾ।
ਕਾਰ ਮੀਨ ਹੁੰਦਾ ਪਸਾਰਾ, ਕਾਰ ਮੀਨ ਕੀ ਹੁੰਦਾ? ਅਸੀਂ ਉਹਦੇ ਕਾਹਦੇ 'ਚ ਰਹਿ ਰਹੇ ਹਾਂ? ਪਸਾਰੇ ਦੇ ਵਿੱਚ। ਕੌਣ ਰਹਿ ਰਿਹਾ? ਮੈਂ। ਕਿਹਦੇ ਪਸਾਰੇ 'ਚ?
ਉਹਦੇ।
ਉਹ ਕੌਣ ਹੈ?
ਇੱਕ।
ਅਰਥ ਸਪਸ਼ਟ ਹੋ ਗਏ, ਉਚਾਰਨ ਪਤਾ ਲੱਗ ਗਿਆ ਜੀ। ਇਹਦਾ ਉਚਾਰਨ ਕਿੱਦਾਂ ਕਰਨਾ? ਜਿੱਦਾਂ ਲਿਖਿਆ ਸੀ ਉਦਾਂ ਕਰਨਾ, ਜਿੱਦਾਂ ਲਿਖਿਆ ਉਦਾਂ ਕਰਨਾ। ਬੋਲੋ ਸਾਹਮਣੇ। ਇੱਕ, ਹਾਂ।
ਇੱਕ ਤੇ ਹੀ ਰੁਕੋ ਪਹਿਲਾਂ।
ਠੀਕ ਹੈ, ਮੈਂ ਲਿਖਣ ਲੱਗਿਆ, ਬੜੇ ਧਿਆਨ ਨਾਲ ਬੋਲੋ, ਮੇਰੇ ਨਾਲ ਬੋਲੋ, ਬੋਲੋ। ਇੱਕ।
ਇੱਕ।
ਇੰਨਾ ਲੰਮਾ ਨਹੀਂ ਕਹਿਣਾ। ਮੇਰੇ ਹੱਥ ਤੇ ਨਿਗਾਹ ਰੱਖੋ ਤੁਸੀਂ, ਜਿੱਥੇ ਮੇਰਾ ਹੱਥ ਰੁਕਦਾ ਉੱਥੇ ਹੀ ਰੁਕ ਜਾਣਾ। ਠੀਕ ਹੈ ਜੀ, ਬੋਲੋ। ਇੱਕ।
ਇੱਕ।
ਹੁਣ ਬੋਲੋ, ਓ ਆ ਆ ਜਿਹੜੀ ਹੁੰਦੀ ਹੈ, ਠੀਕ ਹੈ ਜੀ। ਇਹਨੂੰ ਕੀ ਬੋਲਦੇ ਆ?
ਅੰਗ।
ਅੱਗੇ ਕੀ ਹੈ? ਕਾ। ਪੁਰਾਤਨ ਸਮੇਂ ਵਿੱਚ ਇਹ ਲੰਮੀਆਂ ਹੁੰਦੀਆਂ ਸੀ।
ਇੱਕ ਦਾ, ਇੱਕ ਦਾ ਪਸਾਰਾ ਹੈ ਸਾਰਾ।
ਇੱਕ ਦਾ, ਠੀਕ ਹੈ ਜੀ। ਮੈਂ ਬੋਲਦਾ ਇੱਕ ਓੰਕਾਰ। ਸਮਝ ਲੱਗ ਗਈ? ਠੀਕ ਹੈ ਜੀ, ਸਮਝ ਲੱਗ ਗਈ ਕਿ ਲੱਗੀ?
ਲੱਗ ਗਈ ਜੀ।
ਚਲੋ ਸ਼ੁਕਰ ਹੈ। ਤੇ ਮਨ।
ਮਨ।
ਇਹ ਨਹੀਂ ਚੇਤਨਾ ਵੀ ਇੱਥੇ ਔਂਕੜ ਲੱਗੀ, ਇਹਨੂੰ ਤਨੋਂ ਬੋਲਦੇ ਹੋ, ਇਹਨੂੰ ਮਨੋਂ ਬੋਲਦੇ ਹੋ, ਇਹਨੂੰ ਤਨੇ ਬੋਲਦੇ ਹੋ, ਇਹਨੂੰ ਮਣੇ ਬੋਲਦੀ ਹੈ। ਠੀਕ ਹੈ, ਬੋਲਣਾ ਇਹਨੂੰ ਅਸੀਂ ਤਨ ਤੇ ਮਨ ਹੀ। ਠੀਕ ਹੈ, ਪਰ ਇਹਨਾਂ ਦੇ ਅਰਥਾਂ ਦੇ ਵਿੱਚ ਫਰਕ ਪੈਂਦਾ। ਜਿੱਥੇ ਅਸੀਂ ਸ਼ਬਦ ਵਰਤਦੇ ਆ, ਠੀਕ ਹੈ, ਤਨ, ਮਨ, ਧਨ, ਸਭ ਸੌਂਪ ਗੁਰ ਕੋ ਹੁਕਮ ਮੰਨੈ ਪਾਈਐ।
ਪਾਈਐ।
ਉੱਥੇ ਜਿਹੜਾ ਸ਼ਬਦ ਆਇਆ ਨੇ ਆਇਆ ਤਨ, ਮਨ।
ਇਹ ਔਂਕੜ ਇੱਕ ਵਚਨ ਆ, ਆਪਦੇ ਤਨ ਮਨ ਦੀ ਗੱਲ ਚੱਲ ਰਹੀ ਹੈ ਨਾ।
ਤਿੰਨੇ ਸ਼ਬਦ ਜਿਹੜੇ ਆ, ਤਿੰਨੇ ਸ਼ਬਦ ਜਿਹੜੇ ਆ ਉਹ ਵੱਖਰੇ ਵੱਖਰੇ ਬੋਲਣੇ ਆ। ਠੀਕ ਹੈ ਜੀ, ਤਿੰਨੇ ਸ਼ਬਦ ਵੱਖਰੇ ਵੱਖਰੇ, ਤਨ, ਮਨ, ਧਨ, ਸਭ ਸੌਂਪ ਗੁਰ ਕੋ, ਅੱਗੇ ਸ਼ਬਦ ਇਕੱਠੇ ਆ। ਇਹ ਤਿੰਨੇ ਸ਼ਬਦ ਵੱਖਰੇ ਵੱਖਰੇ ਆ। ਤਨ ਵੱਖਰਾ ਹੈਗਾ ਸਾਡਾ, ਮਨ ਵੱਖਰਾ ਹੈਗਾ, ਧਨ ਤਿੰਨੇ ਸ਼ਬਦ ਵੱਖਰੇ ਵੱਖਰੇ ਬੋਲਣੇ ਆ।
ਵੱਖਰਾ।
ਉਸ ਤੋਂ ਬਾਅਦ ਅਗਲਾ ਸ਼ਬਦ ਹੁੰਦਾ ਸਿਹਾਰੀ ਦੇ ਨਾਲ। ਹੁਣ ਸਿਹਾਰੀ ਨਾਲ ਜਿੱਥੇ ਵੀ ਸ਼ਬਦ ਆਉਂਦੇ ਆ, ਉਹਦੇ ਅਰਥ ਫਿਰ ਉਹੀ ਸੰਬੰਧ ਕੀ ਬਣ ਜਾਂਦੇ ਆ। ਠੀਕ ਹੈ, ਹੁਣ ਜਿੱਥੇ ਇਹ ਲਿਖੀ ਹੋਊ, ਜਿਵੇਂ ਇੱਕ ਪੰਕਤੀ ਆਉਂਦੀ ਹੈ ਗੁਰਬਾਣੀ ਦੇ ਵਿੱਚ, ਜਦੋਂ ਸ਼ਬਦ ਪੜ੍ਹਦੇ ਆ ਅਸੀਂ ਆਪਣਾ, ਉਹਦੇ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ
ਸੋਈ।
ਕਰੈ ਸਭ ਕੋਈ।
ਉੱਥੇ ਆ ਚੀਜ਼ ਲਿਖੀ। ਹਰ ਮਨ, ਉੱਥੇ ਹਰ ਰਾਏ ਔਂਕੜ ਹੈਗੀ ਹੈ, ਵੱਖਰਾ ਹੈ।
ਵਿੱਚ ਆ ਗਿਆ ਇਹਦਾ ਅਰਥ ਵੀ ਤਨ ਵਿੱਚ, ਮਨ ਵਿੱਚ।
ਹਰ ਹਾਂ, ਇੱਥੇ ਹੈਗਾ ਤਨ ਵਿੱਚ, ਮਨ ਵਿੱਚ।
ਮਨ ਵਿੱਚ। ਵਿੱਚ ਇਹਦੇ ਸਿਹਾਰੀ ਨੇ ਵਿੱਚ ਦਾ ਅਰਥ ਦੇਤਾ।
ਠੀਕ ਹੈ, ਭਾਵ ਕਿ ਮੇਰੇ ਤਨ ਵਿੱਚ ਤੇ ਮਨ ਵਿੱਚ ਕੌਣ ਵਸ ਰਿਹਾ? ਉਹ ਹਰੀ ਵਸ ਰਿਹਾ। ਕੌਣ? ਪਰਮਾਤਮਾ। ਅਰਥ ਤਾਂ ਸਪਸ਼ਟ ਹੋਣਗੇ ਜੇ ਇਸ ਨੂੰ ਸਹੀ ਢੰਗ ਨਾਲ ਪੜ੍ਹਾਂਗੇ।
ਵਿਸਰਾਮ ਦੇ ਕੇ।
ਉੱਪਰਲਾ ਬਹੁ ਵਚਨ ਬਣ ਗਿਆ ਜੀ। ਉਹ ਸਿੰਪਲ, ਉਹ ਬਹੁ ਵਚਨ ਬਣ ਗਿਆ ਤਨ ਮਨ।
ਕਿਹੜਾ?
ਉਹਦੇ ਔਂਕੜ ਨਹੀਂ ਲੱਗੇ ਹੋਏ ਉੱਪਰਲੇ, ਉਹ ਕਿੰਨਾ ਚ ਆਉਂਦੇ ਨੇ?
ਇਹ ਜਦੋਂ ਜੀ ਕਿਸੇ ਚੀਜ਼ ਦੀ ਵਿਸ਼ੇਸ਼ਤਾ ਪ੍ਰਗਟ ਕਰਦਾ, ਔਂਕੜ ਉੱਡ ਜਾਂਦੇ ਇਹਨਾਂ ਦੇ।
ਠੀਕ ਹੈ ਜੀ।
ਜਿਹੜੀ ਚੀਜ਼ ਨਾਲ ਲੱਗਿਆ ਹੋਵੇ, ਉਹਦੇ ਔਂਕੜ ਉੱਡ ਜਾਂਦੇ, ਕਿਉਂਕਿ ਤਨ ਕਦੇ, ਤਨ ਮਨ ਕਦੇ ਬਹੁ ਵਚਨ ਨਹੀਂ ਹੁੰਦੇ।
ਠੀਕ ਹੈ ਜੀ। ਜੇ ਨਾਮ ਨੂੰ ਪੜਨਾ ਨਹੀਂ ਲੱਗੀ ਤਾਂ ਉਹਦੇ ਵਿਸ਼ੇਸ਼ਣ ਨੂੰ ਵੀ ਔਂਕੜ ਨਹੀਂ ਲੱਗਦੀ।
ਬਹੁਤ ਉਹ ਵਿਸ਼ੇਸ਼ਣ ਨੂੰ ਔਂਕੜ ਨਹੀਂ ਲੱਗਦੀ।
ਠੀਕ ਹੈ।
ਠੀਕ ਹੈ, ਇਹ ਕਿਰਿਆ ਵਿਸ਼ੇਸ਼ਣ।
ਹਾਂਜੀ।
ਠੀਕ ਹੈ, ਇਹ ਸਾਰੇ ਜਿਹੜੇ ਹੈਗੀਆਂ, ਮੈਂ ਫੇਰ ਕਹਿ ਰਿਹਾ ਕਿ ਮੈਂ ਵਿਆਕਰਨ ਨਹੀਂ ਤੁਹਾਨੂੰ ਕਰਾ ਰਿਹਾ, ਠੀਕ ਹੈ।
ਲੱਗਣਗੇ 6-7 ਦਿਨ ਤੁਹਾਨੂੰ।
ਵਿਆਕਰਨ ਦਾ ਤਾਂ ਬਹੁਤ ਜ਼ਿਆਦਾ ਫੰਡਾ ਹੈਗਾ ਤੇ ਬਹੁਤ ਜ਼ਿਆਦਾ। ਸਿਰਫ ਗੱਲ ਆਪਾਂ ਬਾਣੀ ਬਾਣੀ ਸ਼ੁੱਧ ਕਰ ਲਈ, ਮੇਰੇ ਖਿਆਲ ਸ਼ਾਇਦ ਇੰਨੀ ਬਹੁਤ ਹੈਗਾ ਆਪਣੇ ਲਈ। ਜੇ ਆਪਾਂ ਗੁਰਬਾਣੀ ਵਿਆਕਰਨ ਦੇ ਵਿੱਚ ਪੈ ਗਏ ਆ ਤਾਂ
ਸ਼ੇਰੋਂ ਦਿਨ ਤਾਂ ਲੋੜ ਆ ਜੀ ਵਿਆਕਰਨ
ਠੀਕ ਹੈ, ਤੇ ਉਹ ਸਾਡੇ ਲਈ ਬਹੁਤ ਜ਼ਰੂਰ ਬਹੁਤ ਜ਼ਰੂਰ ਦੀ ਗੱਲਾਂ ਹੋ ਜਾਂਦੀਆਂ। ਠੀਕ ਹੈ ਜੀ, ਪਤਾ ਲੱਗ ਗਿਆ ਇਹਦਾ?
ਬੱਚਾ ਧਿਆਨ ਦਿਓ ਉਧਰ।
ਹਾਂਜੀ, ਪਤਾ ਲੱਗ ਗਿਆ?
ਹਾਂਜੀ।
ਵੱਡੇ ਜੀ, ਚਲੋ, ਹੋਰ ਕੋਈ ਸਵਾਲ ਹੈ ਕਿਸੇ ਦਾ?
ਦੱਸੋ ਜੀ। ਗੁਰਪ੍ਰੀਤ ਪੁੱਤ, ਕੋਈ ਹੋਰ ਸਵਾਲ ਹੈਗਾ ਮਹਾਂਪੁਰਸ਼ਾਂ ਤੋਂ ਪੁੱਛਣਾ?
ਕੋਈ ਵੀ ਸਵਾਲ ਕਰ ਸਕਦਾ, ਕਿਉਂਕਿ ਮੇਰਾ ਟਾਈਮ ਹੋ ਗਿਆ ਪੂਰਾ, ਤੇ ਹੁਣ ਤੁਸੀਂ ਸਵਾਲ ਕਰ ਸਕਦੇ ਹੋ।
ਲਓ ਜੀ ਹੁਕਮ।
ਹਾਂਜੀ, ਟਾਈਮ ਆ।
ਵੀਡੀਓ ਬਣਾਈ ਵਿੱਚ ਮੈਂ ਆਉਂਗੀ।
ਸੰਗਤ ਦਾ ਹੁਕਮ ਤਾਂ ਮੰਨਣਾ ਪਊਗਾ ਜੀ ਗੁਰੂ ਨਾਲੋਂ।
ਉਹ ਗੁਰਵਿੰਦਰ ਸਿੰਘ ਜੀ ਹੈਗੇ ਆ।
ਗੁਰੂ ਜੀ 20 ਵਿਸਵੇ, ਵਿਸਵੇ ਆ।
ਗੁਰਵਿੰਦਰ ਸਿੰਘ ਜੀ ਆ ਰਹੇ। ਕਿਵੇਂ? ਇਹ ਕਹਿੰਦੇ ਵੀ ਐਤਵਾਰ ਗੁਰਵਿੰਦਰ ਸਿੰਘ ਨੂੰ ਭੇਜਿਆ ਕਰੋ। ਕਹਿੰਦਾ ਜਿਹੜਾ ਰੋਜ਼ ਆਉਂਦਾ ਉਹਦੀ ਕਦਰ ਘਟ ਜਾਂਦੀ, ਫਿਰ ਤਾਂ ਬੰਦੇ ਹੋ ਗਿਆ ਨਾ।
ਨਾ ਨਾ, ਤੁਸੀਂ ਆਇਆ
ਗੁਰਵਿੰਦਰ ਤਾਂ ਰੋਜ਼ ਹੀ ਆਉਂਦਾ। ਹਾਂਜੀ, ਕੋਈ ਸਵਾਲ ਹੈਗਾ ਤੁਹਾਡਾ? ਇਹਦਾ ਕੋਈ ਸਵਾਲ ਹੈ?
ਤੋਂ ਪੁੱਛ ਲੈ ਮਹਾਂਪੁਰਸ਼, ਇੱਕ ਕਰਨਾ ਜੀ ਗੁਰੂ। ਹਾਂ, ਇਹ ਸਮਝਾਓ।
ਠੀਕ ਹੈ ਜੀ, ਬੜੇ ਧਿਆਨ ਨਾਲ ਸੁਣੋ। ਤਿੰਨ ਸ਼ਬਦ ਆਏ ਆ, ਨਾਨਕ, ਨਾਨਕ ਤੇ ਨਾਨਕ।
ਨਾਨਕ।
ਪੜ੍ਹਨਾ ਅਸੀਂ ਨਾਨਕ ਹੀ ਹੈ, ਪੜ੍ਹਨਾ ਅਸੀਂ ਨਾਨਕ ਹੀ ਹੈ। ਇੱਕ ਆਪਾਂ ਸ਼ਬਦ ਪੜ੍ਹਦੇ ਹਾਂ, ਸਾਰਿਆਂ ਨੇ ਬੋਲੋਗੇ? ਸਾਰਿਆਂ ਨੇ ਬੋਲੋਗੇ? ਬੋਲੋ। ਤੇਰਾ ਕੀਤਾ।
ਜਾ।
ਅੱਗੇ ਬੋਲੋ।
ਮੈਨੂੰ ਲੋੜ ਕੀ ਕੋਈ, ਮੈਂ ਨਿਰਗੁਣਿਆਰੇ ਗੁਣ ਆਪੇ ਕਰਤ ਪਇਓਈ, ਕਰਤ ਪਿਆ ਸੱਜਣ ਹੋਇਆ, ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ।
ਹਾਂ। ਬਸ ਠੀਕ। ਆਪਾਂ ਸ਼ਬਦ ਪੜ੍ਹਿਆ ਤੁਸੀਂ ਨਾਨਕ ਨਾਮ, ਠੀਕ ਹੈ ਜੀ, ਇੱਥੇ ਆਪਾਂ ਪੜ੍ਹ ਲਿਓ। ਹੁਣ ਤੁਸੀਂ ਬੋਲਿਆ, ਆਪਾਂ ਫਿਰ ਪੜ੍ਹਦੇ ਹਾਂ, ਬੋਲੋ, ਨਾਨਕ ਨਾਮ ਮਿਲੈ ਤਾਂ ਤਨ ਮਨ ਥੀਵੈ। ਅਰਥ ਸਹੀ ਹੋ ਗਿਆ?
ਹਾਂਜੀ।
ਕੀ ਹੋ ਗਿਆ?
ਆਪ ਕਹਿੰਦੇ ਨੇ ਔਂਕੜ ਲੱਗਿਆ ਨਾ ਇੱਕ ਵਾਰ।
ਪਰ ਉਚਾਰਨ ਗਲਤ ਕਰਿਆ।
ਉਹ ਨਾਮ ਇਕੱਠਾ ਬੋਲਦੇ ਆ, ਨਾਨਕ ਨਾਮ ਬੋਲਦੇ ਆ।
ਅੱਛਾ, ਮੈਂ ਕਿਹਾ ਔਂਕੜ ਦਾ ਉਚਾਰਨ ਕਹਿੰਦੇ
ਨਾ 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 ਨਾ, ਨਾਨਕ ਤੁਸੀਂ ਬੋਲਿਆ ਨਾਨਕ ਨਾਮ, ਨਾਮ ਤੇ ਵਿਸਰਾਮ ਦਿੰਦੇ ਹੋ ਨਾ ਜਾ ਕੇ।
ਨਾ, ਨਾਮ ਮਿਲੈ ਤਾਂ ਜੀ।
ਨਾਮ, ਨਾਮ ਤੇ ਵਿਸਰਾਮ ਦਿੰਦੇ ਸਾਰੇ ਨੇ, ਪੜ੍ਹਿਆ ਇਹਨਾਂ ਨੇ।
ਨਾਨਕ ਤੇ ਦੇਣਾ ਜੀ।
ਹਾਂ, ਉਹੀ ਮੈਂ ਤੁਹਾਡੇ ਨਾਲ ਕਲੀਅਰ ਕਰਨ ਲੱਗਿਆ। ਜਦੋਂ ਤੁਸੀਂ ਵਿਸਰਾਮ ਦਿੱਤਾ, ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ, ਕੀ ਨਾਨਕ ਦਾ ਨਾਮ ਮਿਲੂਗਾ ਕਿ ਪਰਮਾਤਮਾ ਦਾ ਨਾਮ?
ਜੇ ਜਾਣ ਕੇ ਨਾਨਕ ਤੇ ਤਾਂ ਪਰਮਾਤਮਾ।
ਬੋਲੋ ਜੀ। ਪਰਮਾਤਮਾ ਦਾ ਨਾਮ ਹੈ ਜਾਂ ਨਾਨਕ ਦਾ ਨਾਮ ਹੈ? ਹਾਂਜੀ, ਜੇ ਪਰਮਾਤਮਾ ਦਾ ਨਾਮ ਹੈ ਫਿਰ ਇਹਨੂੰ ਰੋਕਿਓ। ਹੁਣ ਬੋਲੋ, ਬੋਲੋ ਨਾਨਕ, ਬੋਲੋ ਨਾਨਕ ਨਾਮ ਮਿਲੈ, ਹਾਂ, ਨਾਮ ਮਿਲੈ ਤਾਂ ਜੀ। ਭਾਵ ਕਿ ਨਾਨਕ ਜੀ ਕਹਿ ਰਹੇ ਨੇ ਵੀ ਜੇ ਮੈਨੂੰ ਹੇ ਪਰਮਾਤਮਾ ਤੇਰਾ ਨਾਮ ਮਿਲ ਜਾਏ ਤਾਂ ਮੈਂ ਕੀ ਕਰਦਾਗਾ? ਜਿਉਂਦਾ। ਕੱਲਾ ਜਿਉਂਦਾ ਹੀ ਨਹੀਂ, ਮੇਰਾ ਤਨ ਤੇ ਮਨ ਵੀ ਹਰਾ ਭਰਾ। ਕੌਣ ਕਹਿ ਰਿਹਾ ਹੈਗਾ? ਜੇ ਤੁਸੀਂ ਨਾਨਕ ਦਾ ਵਿਸਰਾਮ ਨਾ ਦਿੱਤਾ, ਨਾਨਕ ਨਾਮ ਬੋਲਤਾ, ਫਿਰ ਆਤਮਾ। ਠੀਕ ਹੈ ਜੀ। ਇਸੇ ਤਰ੍ਹਾਂ ਅਸੀਂ ਪੜ੍ਹਦੇ ਹਾਂ ਆਪਣੇ ਸ਼ਬਦ ਆਉਂਦਾ ਹੈਗਾ ਇੱਕ ਗੁਰਬਾਣੀ ਦੇ ਵਿੱਚ, ਬੜੇ ਸ਼ਬਦ ਤਾਂ ਬਹੁਤ ਸਾਰੇ ਆਉਂਦੇ ਆ, ਮੈਂ ਬਸ
ਜਪਜੀ ਸਾਹਿਬ 'ਚ ਵੀ ਆਉਂਦਾ ਜੀ, ਨਾਨਕ ਨੀਚ ਕਹੈ ਵਿਚਾਰ, ਉੱਥੇ ਨਾਨਕ ਤੇ ਵਿਸਰਾਮ।
ਉੱਥੇ ਨੀਚ ਤੇ ਵਿਸਰਾਮ ਆਉਂਦਾ।
ਜੰਕ ਹੁੰਦੀ ਹੈ ਨਾਨਕ ਤੇ।
ਇਹ ਸਾਡੀ ਇਹੀ ਟੱਕਰ ਪੈ ਗਈ ਜੀ।
ਉਹ ਔਂਕੜ ਵਾਲਾ ਉਹ ਕਨਫਰਮ ਕਰੋ ਤੁਸੀਂ।
ਹਾਂ।
ਨਾਨਕ ਨੀਚ ਕਹੈ ਵਿਚਾਰੇ, ਪੰਕਤੀ ਕਰੋ ਕਨਫਰਮ।
ਜਿਹੜਾ ਨਾਨਕ ਨੀਚ ਜਿੱਥੇ ਸ਼ਬਦ, ਇਹ ਗੱਲ ਯਾਦ ਰੱਖਿਓ, ਨਾਨਕ ਨੀਚ ਤੇ ਚੱਚੇ ਨੂੰ ਔਂਕੜ ਲੱਗੀ ਹੋਈ, ਕੱਕੇ ਨੂੰ ਔਂਕੜ ਨਹੀਂ ਹੈ, ਧਿਆਨ ਨਾਲ ਦੇਖਿਓ।
ਮੈਂ ਕਹਿੰਦਾ ਜੀ ਕੱਕੇ ਨੂੰ ਔਂਕੜ ਹੋਊਗੀ ਫਿਰ।
ਮੇਰੇ ਖਿਆਲ 'ਚ ਹੈਗੀ ਆ ਜੀ ਨਾਨਕ।
ਨਹੀਂ ਹੈ।
ਗੁਟਕਾ ਸਾਹਿਬ ਲੈ ਕੇ ਆਓ ਤੁਸੀਂ ਸ਼ੀਸ਼ੇ ਦੀ।
ਗੁਟਕਾ ਸਾਹਿਬ ਹੋਰ ਸਾਹਿਬ ਲੱਗੀ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਨਹੀਂ ਲੱਗੀ।
ਇਹ ਇਸੇ ਕਰਕੇ ਜੀ ਮੈਂ ਲਿਖਿਆ ਤਾਂ ਇਹਨਾਂ ਨੂੰ ਨਾਨਕ ਨੂੰ ਔਂਕੜ ਲੱਗੀ ਹੋਈ ਹੈ
ਇਹ ਸਾਡੀ ਕਨਫਿਊਜ਼ਨ ਗੁਰੂ ਚੇਲੇ ਦੀ ਆ ਦੇਖੋ ਜੀ, ਹੁਣ ਮਾੜਾ ਜਿਹਾ ਦੇਖਿਓ
ਨਹੀਂ।
ਤੇ ਨਾਨਕ ਤੇ ਵਿਸਰਾਮ ਔਂਕੜ ਲੱਗੀ ਹੋਈ ਹੈ 18ਵੀਂ
ਆ ਮੇਰੇ ਗੁਰੂ ਦਾ ਲਿਖਾ ਨਾਨਕ ਦੇ ਵੀ ਗੁਰੂ ਆ।
ਦੇਖੋ, ਧਿਆਨ ਨਾਲ ਸੁਣਿਓ, ਜਿੱਥੇ ਸ਼ਬਦ ਨੀਚ ਸ਼ਬਦ ਆ ਗਿਆ, ਠੀਕ ਹੈ ਜੀ, ਜਾਂ ਦਾਸ ਸ਼ਬਦ ਆਉਂਦਾ ਹੈ, ਨਾਨਕ ਦਾਸ, ਉੱਥੇ ਦਾਸ ਦੇ ਸੱਸੇ ਨੂੰ ਔਂਕੜ ਲੱਗੀ ਹੋਈ ਹੈ, ਨਾਨਕ ਤੇ ਔਂਕੜ ਨਹੀਂ ਲੱਗੀ ਹੋਈ।
ਪੌੜੀ।
ਇਹ ਤੁਸੀਂ ਕਿੱਥੋਂ ਦੇਖ ਕੇ ਲਿਖੀ ਹੈ? ਗੁਟਕਾ ਸਾਹਿਬ ਤੋਂ?
ਹਾਂ, ਗੁਟਕਾ ਸਾਹਿਬ ਤੇ ਸਾਰੀ ਬੋਲੀ ਤੇ ਸਾਰੇ
ਨਹੀਂ ਨਹੀਂ, ਮੈਂ ਸੇਵ ਕਰਨਾ। ਦੇਖੋ, ਹਾਂਜੀ,
ਨਹੀਂ ਹੈ ਜੀ, ਐਂ ਸਾਡੀ ਟੱਕਰ ਪੈ ਜਾਂਦੀ, ਆਪਾਂ ਦੂਜੇ ਪਰਿਵਾਰ ਨੂੰ ਜਾ ਕੇ ਹੋ ਗਿਆ।
ਨਹੀਂ, ਗੁਰੂ ਗ੍ਰੰਥ ਸਾਹਿਬ ਨਹੀਂ, ਗੁਰੂ ਗ੍ਰੰਥ ਸਾਹਿਬ ਨਹੀਂ। ਜੋ ਅਸੀਂ ਸੰਥਿਆ ਕਰੀ ਹੈ ਉਦੋਂ ਅਸੀਂ ਨਹੀਂ ਪੜ੍ਹੀ ਹੈ।
ਨਾਨਕ ਸਾਹਿਬ ਦੇ ਸਾਰੇ ਗੁਟਕਿਆਂ 'ਚ ਹੀ ਆ।
ਹਾਂ, ਨਾਨਕ ਨੀਚ, ਠੀਕ ਹੈ, ਨਾਨਕ ਨੀਚ ਕਹੈ ਵਿਚਾਰ। ਇਹਦਾ ਭਾਵ ਇਹ ਹੈ ਵੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਆਪ ਨੂੰ ਨੀਵਾਂ ਸਮਝਿਆ। ਜੇ ਤੁਸੀਂ ਹੁਣ ਦੇਖੋ, ਜੇ ਤੁਸੀਂ ਇੱਥੇ ਵਿਸਰਾਮ ਲਾ ਕੇ ਪਾਠ ਕਰੋਗੇ, ਮੰਨ ਲਓ ਇੱਥੇ ਪਾਠ ਬੋਲੋ, ਨਾਨਕ ਨੀਚ, ਫਿਰ ਨੀਚ ਕਿਹਨੂੰ ਕਿਹਾ? ਨਹੀਂ, ਬਿਲਕੁਲ। ਉਦੋਂ ਪਹਿਲੀ ਪੰਕਤੀ ਦਾ ਅਰਥ ਕਰੋ, ਫਿਰ ਪ੍ਰਕਰਨ ਦੇਖੋ ਕੀ ਚੱਲਦਾ ਪਿਆ। ਪੰਜ ਵਾਰ, ਪੰਜ ਵਾਰ, ਠੀਕ ਹੈ। ਫਿਰ ਬੋਲੋ ਦੁਬਾਰਾ, ਰਾਗ ਆਸਾ ਮਹੱਲਾ ਪੰਜਵਾਂ। ਠੀਕ ਹੈ ਜੀ?
ਮਹੱਲਾ ਪੰਜਵਾਂ ਇਕੱਠਾ ਰੱਖੋ।
ਇਹਨੂੰ ਤੋੜ ਕੇ ਬੋਲਣਾ, ਠੀਕ ਹੈ। ਇੱਕ ਸ਼ਬਦ ਆਉਂਦਾ ਜੀ, ਇਹ ਸ਼ਬਦ ਇਕੱਠਾ ਹੈਗਾ ਕਿ ਵੱਖਰਾ ਵੱਖਰਾ?
ਇਹ ਤਾਂ ਜੀ ਗੁਰੂ ਦੀ ਕਿਰਪਾ ਆ ਗਈ। ਇਹ ਜੋ ਦੱਦੇ ਚੋਂ ਦੀ ਨਿਕਲਿਆ ਆ ਵੀ ਗੁਰੂ ਦੀ ਕਿਰਪਾ ਆ ਗਈ। ਸਤਿਗੁਰ ਅਲੱਗ ਅਲੱਗ ਹੀ ਬੋਲਿਆ, ਸਤਿਗੁਰ ਪ੍ਰਸਾਦ, ਵੀ ਗੁਰੂ ਦੀ ਕਿਰਪਾ ਨਾਲ।
ਮੈਂ ਦੁਬਾਰਾ ਲਿਖਣ ਲੱਗਾ ਸੀ ਹੁਣ।
ਸਤਿਗੁਰ ਪ੍ਰਸਾਦ।
ਚਲੋ ਜੀ, ਕਰੋ ਉਚਾਰਨ।
ਸਤਿਗੁਰ ਪ੍ਰਸਾਦ।
ਹਾਂ।
ਤੁਹਾਨੂੰ ਹਮੇਸ਼ਾ ਲਿਖਿਆ ਹੋਇਆ ਇਦਾਂ ਮਿਲੇਗਾ।
ਅੱਛਾ ਜੀ।
ਠੀਕ ਹੈ ਜੀ, ਪਰ ਉਚਾਰਨ ਅਸੀਂ
ਇਹ ਕਰਨਾ।
ਜੇ ਉਚਾਰਨ ਤੁਸੀਂ ਇਹ ਕਰੋਗੇ ਤਾਂ ਤੁਸੀਂ ਜੋ ਅਰਥ ਕਰ ਰਹੇ ਹੋ ਸਹੀ।
ਫਿਰ ਸਾਡੇ ਤਾਂ ਦਿਮਾਗ 'ਚ ਉਹੀ ਛਪਿਆ ਪਿਆ, ਉਹੀ ਪੜ੍ਹ ਪੜ੍ਹ ਉਹੀ ਛਪਿਆ।
ਦੇਖੋ ਜੀ, ਮੇਰੇ ਧਿਆਨ ਨਾਲ ਸੁਣੋ, ਜਿਹੜੇ ਅਰਥ ਤੁਸੀਂ ਕਰੇ ਆ ਨਾ, ਅਰਥ ਤੁਹਾਡੇ ਤਾਂ ਸਪਸ਼ਟ ਹੋਣਗੇ ਜੇ ਤੁਸੀਂ ਆਹ ਉਚਾਰਨ ਕਰੋ।
ਹਾਂਜੀ। ਇਹ ਉਚਾਰਨ ਕਰਾਂ ਆ ਮੈਨੂੰ ਲੱਗਿਆ।
ਸਤ ਗੁਰ ਪ੍ਰਸਾਦ, ਭਾਵ ਕਿ ਗੁਰੂ ਦੀ ਕਿਰਪਾ ਦੇ ਨਾਲ।
ਕਿਰਪਾ। ਆ ਮਟਿਓ ਨਾ।
ਠੀਕ ਹੈ, ਜਿੱਥੇ ਵੀ ਲਿਖਿਆ ਤੁਹਾਨੂੰ ਇਹੀ ਮਿਲੇਗਾ, ਪਰ ਕਰਨਾ ਸੀ ਇਹ ਵਾਲਾ ਉਚਾਰਨ। ਠੀਕ ਹੈ ਜੀ, ਬਸ ਫਤਿਹ ਬੁਲਾ ਲਈਏ ਆਪਾਂ।
ਗਾਹਾਂ ਵਾਲਾ ਵਾਅਦਾ ਕਰਕੇ ਬੁਲਾਇਓ ਫਤਿਹ।
ਠੀਕ ਹੈ ਜੀ, ਤੁਹਾਡਾ ਲਿਖ ਲਿਆ ਮੈਂ?
ਹਾਂਜੀ।
ਚਲੋ ਜੀ, ਕਦੇ ਫੇਰ ਸਮਾਂ ਰੱਬ ਨੇ ਬਣਾਇਆ ਤੇ ਆਵਾਂਗੇ ਆਪਾਂ ਜ਼ਰੂਰ। ਠੀਕ ਹੈ ਜੀ। ਤੇ ਇਹ ਤਾਂ ਹਜੇ ਕੁਝ ਵੀ ਨਹੀਂ ਕਹਿੰਦੇ ਨਾ, ਜਿਵੇਂ ਉਹ ਬੁੜੀ ਨਹੀਂ ਕਹਿੰਦੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਹਜੇ ਆਪਾਂ, ਹਨਾ, ਕਹਾਵਤ ਬਣੀ ਹੈ ਵੀ ਹਜੇ ਤਾਂ ਆਪਾਂ ਟੱਚ ਹੀ ਕੀਤਾ ਥੋੜਾ ਜਿਹਾ ਵਿਸ਼ੇ ਨੂੰ, ਤੇ ਹਜੇ ਤਾਂ ਹੋਰ ਬਹੁਤ ਕੁਝ ਹੈਗਾ। ਠੀਕ ਹੈ, ਜੇ ਹੁਣ ਮੈਂ ਤੁਹਾਨੂੰ ਇੱਕ ਸ਼ਬਦ ਕਰਾਵਾਂ ਹੋਰ। ਇੱਕ ਸ਼ਬਦ ਹੈਗਾ ਕੀ ਪੜੋਗੇ ਇਹਨੂੰ ਤੁਸੀਂ?
ਸੁਗੜ। ਸੁਗੜ। ਬਹੁਤਾ ਸਿਆਣਾ।
ਹਾਂਜੀ।
ਸੁਗੜ।
ਹਾਂਜੀ।
ਤੁਸੀਂ ਆਪ ਪੜ੍ਹ ਰਹੇ ਹੋ ਜਾਂ ਤੁਸੀਂ ਆਪ ਪੜ੍ਹ ਰਹੇ ਹੋ?
ਸੁਗੜ।
ਇਹ ਜਿਹੜਾ ਘੱਗਾ ਹੁੰਦਾ, ਢੱਡਾ ਹੁੰਦਾ, ਇਹ ਸਾਰੇ ਅੱਧੀ ਮਾਤਰਾ ਹੋ ਜਾਂਦੀ ਹੈ ਪਿੱਛੇ ਜਾ ਕੇ। ਜੇ ਤਾਂ ਇਹ ਸ਼ਬਦ ਦਾ ਪਹਿਲਾ ਅੱਖਰ ਹੋਵੇ ਤਾਂ ਇਹ ਆਪਦੀ ਪੂਰੀ ਆਵਾਜ਼ ਦਿੰਦਾ, ਜੇ ਪਿੱਛੇ ਜਾਵੇ ਘੱਗਾ ਅੱਧਾ ਗੱਗਾ ਬਣ ਜਾਂਦਾ, ਢੱਡਾ ਅੱਧਾ ਡੱਡਾ ਬਣ ਜਾਂਦਾ, ਭੱਬਾ ਅੱਧਾ ਬੱਬਾ ਬਣ ਜਾਂਦਾ।
ਕਿਉਂ ਪੜ੍ਹਦਾ?
ਮੈਨੂੰ ਇੰਨਾ ਕੁ ਸਿਖਾਇਆ, ਬਾਕੀ ਪਿੱਛੇ ਪੁੱਛ ਲਓ।
ਮੈਨੂੰ ਵੀ ਨਹੀਂ ਪਤਾ।
ਮੈਨੂੰ ਇੰਨਾ ਸਿਖਾਇਆ ਮੇਰੇ ਗੁਰੂ ਨੇ ਵੀ ਇਹ ਅੱਧਾ ਰਹਿ ਜਾਂਦਾ।
ਇਹਨਾਂ ਨੇ ਆਪ ਤੇ ਟੱਕਰ ਲੱਗ ਗਈ।
ਇੰਨਾ ਦੇਖੋ ਜੀ।
ਬਾਕੀ ਦਾ ਮੇਰੇ ਗੁਰੂ ਤੋਂ ਪੁੱਛ ਲਓ।
ਦੇਖੋ ਜੀ, ਸ਼ਬਦ ਹੈਗਾ ਦੁੱਧ।
ਦੁੱਧ।
ਅਸੀਂ ਸ਼ਬਦ ਬੋਲਦੇ ਹਾਂ।
ਦੁੱਧ। ਦੁੱਧ।
ਇਹ ਕਾਰਨ ਕੀ ਹੈ? ਸ਼ਬਦ ਹੈਗਾ
ਪਿੱਛੇ ਜਾ ਕੇ ਲਘੂ ਅੱਧੀ ਮਾਤਰਾ ਬਣ ਜਾਂਦੀ ਹੈ, ਇਹ ਮੂਹਰੇ ਪੂਰੀ ਰਹਿੰਦੀ ਆ।
ਸ਼ਬਦ ਹੈਗਾ ਘਰ। ਜਦੋਂ ਤਾਂ ਇਹ ਗੱਲ ਯਾਦ ਰੱਖਿਓ, ਮੈਂ ਬਸ ਸੌਖਾ ਜਿਹਾ ਤੁਹਾਨੂੰ ਸਮਝਾਉਣ ਲੱਗਾ, ਇਹ ਹੋਰ ਬਹੁਤ ਕੁਝ ਹੈਗਾ। ਇਹ ਸੌਖਾ ਜਿਹਾ ਇਹ ਹੈਗਾ ਕਿ ਦੇਖੋ, ਧੱਦਾ ਹੈ ਨਾ ਸ਼ਬਦ,
ਹਾਂ।
ਜਦੋਂ ਤਾਂ ਇਹ ਅੱਖਰ ਮੂਹਰੇ ਲੱਗਿਆ ਤਾਂ ਇਹ ਸਮਝ ਵੀ ਇਹਦੇ ਕੋਲ ਪ੍ਰਧਾਨਗੀ ਹੈ।
ਹਾਂ।
ਕੀ ਹੈ ਇਹਦੇ ਕੋਲ?
ਪ੍ਰਧਾਨਗੀ।
ਪ੍ਰਧਾਨਗੀ। ਪਰ ਆਪਣੀ ਪ੍ਰਧਾਨਗੀ ਛੱਡੂਗਾ ਉਹ? ਹਾਂਜੀ।
ਨਾ, ਉਹ ਆਪਦੀ ਆਵਾਜ਼ ਦਊ ਪੂਰੀ ਧੱਦੇ ਰੱਖੂਗਾ।
ਹਾਂ, ਉਹ ਆਪਦੀ ਪ੍ਰਧਾਨਗੀ ਵੈਸੇ ਪ੍ਰਧਾਨਗੀ ਛੱਡਣ ਵਾਲਾ ਤਾਂ ਕੋਈ ਨਹੀਂ ਹੁੰਦਾ।
ਨਾ, ਅੱਖਰ ਤਾਂ ਜ਼ਮੀਨ ਛੱਡਦੇ।
ਅੱਛਾ, ਇਹ ਪ੍ਰਧਾਨਗੀ ਆਪਣੀ ਨਹੀਂ ਛੱਡ ਰਿਹਾ।
ਨਹੀਂ
ਇਸ ਕਰਕੇ ਇਹਨੂੰ ਅਸੀਂ ਬੋਲਦੇ ਹਾਂ ਧੱਦਾ ਰਾਰਾ ਧਰਮ।
ਧਰਮ।
ਹੁਣ ਕੀ ਹੋ ਗਿਆ ਵੀ ਇੱਥੇ ਅੱਖਰ ਵਗ ਗਿਆ ਮਗਰ। ਕਿੱਥੇ ਵਗ ਗਿਆ ਜੀ? ਮਗਰ। ਤੇ ਮੂਹਰੇ ਅੱਖਰ ਕੌਣ ਆ ਗਿਆ?
ਅੱਧੀ ਪ੍ਰਧਾਨਗੀ ਨੂੰਹ ਦੀ ਆ ਗਈ।
ਹਾਂਜੀ, ਦੱਦਾ। ਮੂਹਰੇ ਕਿਹੜਾ ਆ ਗਿਆ ਜੀ? ਦੱਦਾ। ਤੇ ਇਹ ਹੁਣ ਪ੍ਰਧਾਨਗੀ ਕਿਹਦੇ ਕੋਲ ਆ ਗਈ?
ਦੱਦੇ ਕੋਲੇ।
ਇਹਨੇ ਪ੍ਰਧਾਨਗੀ ਛੱਡਤੀ ਆ ਉਹਦੀ।
ਅੱਧੀ ਰਹਿ ਗਈ।
ਹਾਂਜੀ, ਪ੍ਰਧਾਨਗੀ ਮਤਲਬ ਕਿ ਅੱਧੀ, ਮਤਲਬ ਕਿਉਂਕਿ ਬੋਲਣਾ ਤਾਂ ਆਪਾਂ ਦੱਦਾ ਹੀ ਹੈ ਜੀ।
ਹਾਂ।
ਦੁੱਧ ਆਪਾਂ ਸ਼ਬਦ ਬੋਲਾਂਗੇ ਦੁੱਧ। ਕੀ ਬੋਲਦੇ ਆ? ਦੁੱਧ। ਦੱਦਾ ਹੀ ਬੋਲਿਆ। ਭਾਵ ਕਿ ਪ੍ਰਧਾਨਗੀ ਕਿਉਂ ਛੱਡੀ ਉਹਨੇ? ਜਿਹੜਾ ਅੱਖਰ ਆਉਂਦਾ ਉਹਦਾ ਮੂਹਰਲੇ ਅੱਖਰ ਦਾ ਜਿਹੜਾ ਹੈਗਾ ਉਹ ਪ੍ਰਧਾਨਗੀ ਹੁੰਦੀ ਇੱਕ ਤਰ੍ਹਾਂ ਦੀ। ਜਿਵੇਂ ਅਸੀਂ ਸ਼ਬਦ ਬੋਲਦੇ ਆ ਘੱਗਾ ਸ਼ਬਦ ਹੈ, ਠੀਕ ਹੈ? ਘੱਗੇ ਤੋਂ ਬਾਅਦ ਕੀ ਹੁੰਦਾ ਗਾ? ਕੱਕਾ, ਖੱਖਾ, ਗੱਗਾ। ਗੱਗੇ ਤੋਂ ਬਾਅਦ ਕੀ ਹੁੰਦਾ?
ਘੱਗਾ।
ਘੱਗਾ। ਹੁਣ ਦੇਖੋ, ਇਹਨੇ ਪ੍ਰਧਾਨਗੀ ਛੱਡੀ, ਕਿਹਦੇ ਪ੍ਰਧਾਨਗੀ ਕਿਹਦੇ ਕੋਲ ਬਾਕੀ?
ਆਗ ਲਿਖਿਆ ਹੁੰਦਾ ਜਿਵੇਂ ਆਗ।
ਗੱਗੇ ਕੋਲ। ਕਿਹਦੇ ਕੋਲ ਬਾਕੀ? ਕਿਤੇ ਪ੍ਰਧਾਨਗੀ ਨੇ ਛੱਡਤੀ? ਘੱਗੇ ਨੇ। ਕਿਹਦੇ ਕੋਲ ਬਾਕੀ?
ਸੁਗੜ ਗੱਗੇ
ਤੇ ਇੱਥੇ ਪ੍ਰਧਾਨਗੀ ਕਿਹਦੇ ਕੋਲ ਆ?
ਗੱਗੇ ਕੋਲੇ ਆ।
ਤੇ ਕੀ ਬੋਲਿਆ ਇਹਨੂੰ ਅਸੀਂ?
ਘੱਗਾ।
ਘਰ। ਇੱਥੇ ਕੀ ਬੋਲਦੇ ਆ?
ਗੱਗਾ ਬੋਲਿਆ।
ਸੁਗੜ। ਭਾਵ ਕਿ ਉਹਦਾ ਮੂਹਰਲਾ ਅੱਖਰ ਉਚਾਰਨ ਹੋਏਗਾ, ਉਹਦਾ ਮੂਹਰਲਾ ਅੱਖਰ ਉਚਾਰਨ ਹੋਊਗਾ।
ਉਚਾਰਨ।
ਜਿੱਥੇ ਅੱਖਰ ਮਤਲਬ ਕਿ ਵਿਚਾਲੇ ਆ ਜਾਏ ਜਾਂ ਮਗਰ ਚਲਾ ਜਾਵੇ ਤਾਂ ਉਹਦਾ ਮੂਹਰਲਾ ਅੱਖਰ
ਐਂ ਭੱਬਾ, ਅੱਧਾ ਬੱਬਾ ਬਣ ਜਾਂਦਾ।
ਠੀਕ ਹੈ। ਇਸੇ ਤਰ੍ਹਾਂ ਹੀ ਭੱਬੇ ਵਾਲੀ ਗੱਲ ਆਉਂਦੀ ਹੈ ਹਨਾ, ਤੇ ਢੱਡੇ ਵਾਲੀ ਗੱਲ ਆਉਂਦੀ ਹੈ।
ਢੱਡਾ। ਜਿਵੇਂ ਢੂੰਡ ਬੋਲਦੇ ਹਾਂ ਆਪਾਂ, ਅੱਧਾ ਡੱਡੇ ਹੀ ਰਹਿੰਦਾ।
ਜਿਵੇਂ ਅਸੀਂ ਹੁਣ ਅਸੀਂ ਸ਼ਬਦ ਲਿਖਿਆ ਢਾਡੀ। ਕੀ ਲਿਖਿਆ ਜੀ? ਢਾਡੀ। ਤੇ ਬੋਲਦੇ ਕਿੱਦਾਂ ਆਪਾਂ?
ਢਾ ਢੀ ਬਣਿਆ, ਨਹੀਂ ਤਾਂ ਫਿਰ ਢੱਡਾ ਬੋਲੀਏ, ਡੱਡਾ ਬੋਲਦੇ ਆਪਾਂ।
ਡੱਡਾ ਬੋਲਦੇ ਨਾ। ਭਾਵ ਕਿ ਡੱਡਾ ਕਿਉਂ ਬੋਲਿਆ? ਕਿਉਂਕਿ ਡੱਡੇ ਨੇ ਆਪਦੀ ਆ, ਢੱਡੇ ਨੇ ਆਪਦੀ ਹਾਂ, ਕਿਹਦੇ ਕੋਲ ਚਲੀ ਗਈ?
ਪਤਾ ਨਹੀਂ। ਡੱਡੇ ਕੋਲ।
ਠੀਕ ਹੈ ਜੀ, ਚਲੋ ਬਸ ਹੁਣ ਬਾਹਲਾ ਨਾ
ਬੜਾ ਆਨੰਦ ਆਇਆ ਜੀ ਸਾਨੂੰ ਤਾਂ ਸਿੱਖ ਕੇ।
ਇੱਕੋ ਦਿਨ ਦੇ ਵਿੱਚ ਕੁਝ ਨਹੀਂ ਹੋਣਾ। ਜੋਗਿੰਦਰ ਸਿੰਘ।
ਹਾਂਜੀ।
ਚਾਹ ਪਾਣੀ।
ਤੇ ਬਸ ਸਮਾਪਤੀ ਹੈ ਜੀ ਆਪਣੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਠੀਕ ਹੈ ਜੀ।
ਲੰਗਰ ਚ ਤਿੰਨ ਕੁ ਕੱਪ ਦੁੱਧ ਚ ਪੱਤੀ ਪਾ ਦੋ।
ਵਾਹਿਗੁਰੂ ਜੀ ਕਾ ਖਾਲਸਾ,
ਕਹਿ ਕੇ।